ਸਤਿ ਸ਼੍ਰੀ ਅਕਾਲ ਜੀ ਤੁਸੀਂ ਦੇਖ ਰਹੇ ਹੋ ਸਾਡਾ ਪੰਜਾਬ ਕੈਨੇਡਾ ਟੀਵੀ ਤੇ ਮੈਂ ਹਾਂ ਕਪਿਲ ਗਿੱਲ ਤਾਂ ਅੱਜ ਪਹੁੰਚ ਕੇ ਆ ਅੰਮ੍ਰਿਤਸਰ ਦੇ ਅਟਾਰੀ ਦੇ ਪਿੰਡ ਜਿਹੜਾ ਕੰਜਰੀ ਵਾਲਾ ਪੋਲਾ ਹੈ ਮਸ਼ਹੂਰ ਬੜਾ ਜਿਹੜਾ ਇਹ ਪੋਲਾ ਤਾਂ ਇੱਥੋਂ ਦਾ ਤੁਹਾਨੂੰ ਤਸਵੀਰਾਂ ਸਾਂਝੀਆਂ ਕਰਾਵਾਂਗੇ ਘੱਟ ਤੋਂ ਘੱਟ 300 400 ਸਾਲ ਪੁਰਾਣੀ ਜਿਹੜੀ ਇਮਾਰਤ ਹੈ ਅੱਜ ਵੀ ਆਪਣੇ ਆਪ ਨੂੰ ਦਰਸਾਉਂਦੀ ਹੈ ਤਾਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਇਸ ਜਗ੍ਹਾ ਦੇ ਉੱਤੇ ਜਿਹੜਾ ਜਿਹੜਾ ਵਪਾਰ ਹੁੰਦਾ ਸੀ ਤਾਂ ਕਈ ਤਰ੍ਹਾਂ ਦੇ ਵਪਾਰਾਂ ਤੋਂ ਜਾਣਿਆ ਜਾਂਦੇ ਅਸੀਂ ਤਾਂ ਹੱਬ ਸੀ ਇੱਕ ਜਿਹੜੀ ਇਹ ਵਪਾਰ ਦੀ ਤਾਂ ਗੱਲਬਾਤ ਕਰ ਲੈਣੇ ਆ ਸਾਡੇ ਨਾਲ ਭਾਈ ਸਾਹਿਬ ਭਾਈ ਗੁਰਦਿਆਲ ਸਿੰਘ ਜੁੜੇ ਨੇ ਤਾਂ ਇਸ ਵਕਤ ਤੁਸੀਂ ਦੇਖ ਸਕਦੇ ਹੋ ਵੀ ਕੰਜਰੀ ਵਾਲਾ ਪੋਲ ਹੈ ਤਾਂ ਲੋਕ ਇੱਥੇ ਜਿਹੜੇ ਆਉਂਦੇ ਨੇ ਤਾਂ ਇਸ ਦੇ ਇਤਿਹਾਸ ਤੋਂ ਵੀ ਜਾਣੂ ਕਰਵਾਵਾਂਗੇ ਤਾਂ ਦੋ ਪਹਿਲੂਆਂ ਦੇ ਵਿੱਚ ਇਤਿਹਾਸ ਨੂੰ ਜਾਣਿਆ ਜਾਂਦਾ ਹੈ ਤਾਂ ਇਸ ਦੀ ਬੰਤਰ ਤੁਸੀਂ ਦੇਖ ਸਕਦੇ ਹੋ ਕਿ ਪਿੱਛੇ ਬੜੀ ਖੂਬਸੂਰਤ ਹੈ 3-400 ਸਾਲ ਪੁਰਾਣੀ ਇਮਾਰਤ ਹੈ ਤਾਂ ਅੱਜ ਵੀ ਜਿਉਂਦੀ ਤਿਉਂ ਹੀ ਹੈ ਤਾਂ ਉਸ ਸਮੇਂ ਕਿਹੋ ਜੇ ਮਟੀਰੀਅਲ ਵਰਤੇ ਜਾਂਦੇ ਹੋਣਗੇ ਤਾਂ ਕਿਸ ਤਰੀਕੇ ਦੇ ਨਾਲ ਜਿਹੜਾ ਕਾਰੀਗਰਾਂ ਨੇ ਜਿਹੜਾ ਇਹ ਜਿਹੜਾ ਨਮੂਨਾ ਜਿਹੜਾ ਤਿਆਰ ਕੀਤਾ ਹੈ ਤਾਂ ਆਪਣੇ ਆਪ ਚ ਇਹ ਇਮਾਰਤ ਦਰਸਾਉਂਦੀ ਹੈ ਤਾਂ ਕੀ ਹੈ ਸਾਰਾ ਇਤਿਹਾਸ ਗੱਲਬਾਤ ਕਰ ਲੈਣੇ ਆ ਸਾਡੇ ਨਾਲ ਭਾਈ ਸਾਹਿਬ ਭਾਈ ਗੁਰਦਿਆਲ ਸਿੰਘ ਜੀ ਜੁੜੇ ਨੇ ਪਹਿਲੇ ਤਾਂ ਸਵਾਗਤ ਕਰ ਲੈਣੇ ਆ ਜੀ ਸਾਡਾ ਪੰਜਾਬ ਕਨੇਡਾ ਜੀ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ ਜੀ ਆਇਆਂ ਤਾਂ ਕਿੱਦਾਂ ਦੇਖਦੇ ਹਾਂ ਜਿੱਦਾਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਰਿਹਾ ਤੇ ਇਹ ਇਮਾਰਤ ਬੜੀ ਖੂਬਸੂਰਤ ਇਮਾਰਤ ਜਿਹੜੀ ਬਣੀ ਹੈ ਤਾਂ ਕੰਜਰੀ ਵਾਲਾ ਪੁਲ ਤੋਂ ਹੀ ਕਿਉਂ ਜਾਣੀ ਜਾਂਦੀ ਹੈ ਕੀ ਕਾਰਨ ਰਿਹਾ ਜਿਹੜਾ ਇਹ ਕੰਜਰੀ ਵਾਲਾ ਪੁਲ ਕਿਹਾ ਜਾਂਦਾ ਕਿਉਂਕਿ ਕੰਜਰੀ ਸ਼ਬਦ ਇੱਕ ਆਪਣੇ ਆਪ ਜੋ ਜਿਹੜਾ ਤੁਸੀਂ ਸਮਝਦੇ ਹੋ ਵੀ ਕੀ ਕਿਸ ਤਰ੍ਹਾਂ ਦਾ ਲੱਭ ਜਾਏ ਤਾਂ ਸਾਡੇ ਸਮਾਜ ਦੇ ਵਿੱਚ ਜਿਹੜਾ ਜਿਸ ਨੂੰ ਗਾਲ ਕਿਥੇ ਗਾਲ ਕੇ ਕਿਸੇ ਤੇ ਕੱਢੀ ਜਾਂਦੀ ਸੀ ਤਾਂ ਉਸ ਨੂੰ ਵੀ ਬੜਾ ਬੁਰਾ ਮੰਨਿਆ ਜਾਂਦਾ ਤੇ ਇਹ ਪੁਲ ਜਿਹੜਾ ਕੰਜਰੀ ਵਾਲੇ ਨਾਂ ਤੇ ਜਿਹੜਾ ਮਸ਼ਹੂਰ ਹੈ ਤਾਂ ਜਿਹੜੀ ਇਹ ਜਗ੍ਹਾ ਦੇ ਉੱਤੇ ਮਹਾਰਾਜਾ ਰਣਜੀਤ ਸਿੰਘ ਦੇ ਵੀ ਨਾਂ ਨਾ ਜੋੜਿਆ ਜਾਂਦਾ ਹੈ ਉਹ ਜਿਹੜੀ ਮੋਰਾ ਨ੍ਰਿਤਕਾ ਸੀ ਜਿਹੜੇ ਇੱਥੇ ਆਪਣਾ ਨਾਚ ਕਰਦੀ ਸੀ ਤੇ ਲੋਕਾਂ ਦਾ ਜਿਹੜਾ ਮਨੋਰੰਜਨ ਹੁੰਦਾ ਸੀ ਤਾਂ ਕਿਦਾਂ ਦੇਖਦੇ ਹੋ ਮਹਾਰਾਜ ਰਣਜੀਤ ਸਿੰਘ ਤੇ ਵੀ ਕਈ ਜਿਹੜੀਆਂ ਟਿੱਪਣੀਆਂ ਕੀਤੀਆਂ ਜਾਂਦੀਆਂ ਇਹ ਜਿਹੜਾ ਇਲਾਕਾ ਨਾ ਜੀ ਇਸ ਇਲਾਕੇ ਦੇ ਵਿੱਚ ਮੋਰਾ ਨਾਂ ਦੀ ਜਿਹੜੀ ਔਰਤ ਐ ਬਹੁਤ ਮਸ਼ਹੂਰ ਸੀਗੀ ਸਾਰੇ ਵੈਸੇ ਨੂੰ ਪੁਲ ਕੰਜਰੀ ਤਾਂ ਹੀ ਕਹਿੰਦੇ ਵੀ ਇੱਥੇ ਨਾ ਪੁਲ ਪਾਰ ਕਰਕੇ ਉਹ ਆਪਣਾ ਨ੍ਰਿਤ ਕਰਨ ਆਉਂਦੀ ਹੁੰਦੀ ਸੀ ਕਹਿੰਦੇ ਵੀ ਇੰਨਾ ਸੁੰਦਰ ਉਹਦਾ ਨਾਚ ਸੀਗਾ ਜਿ ਤਰ੍ਹਾਂ ਕਹਿੰਦੇ ਵੀ ਮੋਰ ਨੱਚਦਾ ਇਸ ਕਰਕੇ ਉਹਨੂੰ ਮੋਰਾ ਦੇ ਨਾਮ ਦੇ ਨਾਲ ਜਾਣਦੇ ਆ ਵੀ ਮੋਰਾ ਵਾਂਗੂ ਪਹਿਲਾਂ ਪਾਉਂਦੀ ਐ ਤੇ ਲੋਕ ਉਹਦਾ ਨ੍ਰਿਤ ਦੇਖਦੇ ਸੀਗੇ ਸੁਣਦੇ ਸੀਗੇ ਉਹਨੂੰ ਉਹਦਾ ਗੀਤ ਸੰਗੀਤ ਸੁਣਨਾ ਤੇ ਲੋਕਾਂ ਨੇ ਹੁਣ ਵੀ ਆਪਾਂ ਦੇਖਦੇ ਆ ਵੀ ਆ ਆ ਫਕੀਰਾਂ ਦੇ ਦਰਬਾਰਾਂ ਤੇ ਜਦੋਂ ਮੇਲੇ ਲੱਗਦੇ ਆ ਤੇ ਲੋਕ ਖੁਸ਼ੀ ਦੇ ਨਾਲ ਇਹੋ ਜਿਹੀਆਂ ਚੀਜ਼ਾਂ ਮਾਹੌਲ ਜਿਹੜਾ ਬਣਾ ਦਿੰਦੇ ਆ ਵੀ ਕੋਈ ਗਾਉਣ ਵਾਲਾ ਕੋਈ ਸਿੰਗਰ ਕੋਈ ਕਲਾਕਾਰ ਹਰ ਬੰਦੇ ਦਾ ਆਪਣਾ ਆਪਣਾ ਟੇਸਟ ਹੁੰਦਾ ਤੇ ਮੋਰਾ ਵੀ ਉਸ ਟਾਈਮ ਦੀ ਜੇ ਕਹ ਲਈ ਆ ਪਾਪੀ ਇੱਕ ਕਲਾਕਾਰ ਸੀਗੀ ਤੇ ਲੋਕ ਉਹਦੀ ਕਲਾ ਨੂੰ ਦੇਖਣ ਵਾਸਤੇ ਆਉਂਦੇ ਹੁੰਦੇ ਸੀ ਕਹਿੰਦੇ ਇੱਥੇ ਜਿਹੜੀ ਕਹਾਣੀ ਜੁੜਦੀ ਐ ਉਹ ਮਹਾਰਾਜਾ ਰਣਜੀਤ ਸਿੰਘ ਤੇ ਅੰਮ੍ਰਿਤਸਰ ਉਹਨਾਂ ਨੇ ਜਦੋਂ ਲਾਹੌਰ ਤੋਂ ਚੱਲਣਾ ਤੇ ਇੱਥੇ ਆ ਕੇ ਕਹਿੰਦੇ ਇੱਕ ਵਪਾਰਕ ਹੱਬ ਸੀਗੀ ਇੱਥੇ ਬਹੁਤ ਵੱਡੇ ਵੱਡੇ ਵਪਾਰ ਹੁੰਦੇ ਸੀ ਜਿਵੇਂ ਘੋੜਿਆਂ ਦੇ ਵਪਾਰ ਹੋ ਗਏ ਸੁੱਕੇ ਮੇਵਿਆਂ ਦਾ ਵਪਾਰ ਹੁੰਦਾ ਸੀ ਫਰੂਟ ਦਾ ਵਪਾਰ ਹੁੰਦਾ ਸੀ ਮਠਿਆਈਆਂ ਦਾ ਵਪਾਰ ਹੁੰਦਾ ਸੀ ਇੱਥੇ ਮਤਲਬ ਹਰ ਚੀਜ਼ ਦਾ ਜਿਹੜਾ ਵਾ ਅਦਲਾ ਬਦਲੀ ਜਿਹੜੀ ਆ ਉਹ ਕੀਤੀ ਜਾਂਦੀ ਸੀ ਤੇ ਇਸ ਰੀਕੇ ਦੇ ਨਾਲ ਕਹਿੰਦੇ ਮਹਾਰਾਜ ਰਣਜੀਤ ਸਿੰਘ ਅਕਵਾਰ ਇਧਰੋਂ ਆ ਰਹੇ ਸੀਗੇ ਤੇ ਇਸ ਜਗ੍ਹਾ ਤੇ ਇੱਕ ਬਹੁਤ ਵੱਡਾ ਫੈਸਟੀਵਲ ਮਨਾਇਆ ਜਾ ਰਿਹਾ ਸੀ ਮੇਲੇ ਦੇ ਤੌਰ ਤੇ ਇੱਕ ਮੇਲਾ ਮਨਾਇਆ ਜਾ ਰਿਹਾ ਸੀਗਾ ਉਹ ਮੇਲੇ ਦੇ ਵਿੱਚ ਮੋਰਾ ਨ੍ਰਿਤਕ ਦਾ ਜਿਹੜਾ ਨਾਚ ਵੇਖਣ ਵਾਸਤੇ ਲੋਕ ਬੜੀ ਦੂਰੋਂ ਦੂਰੋਂ ਆਏ ਸੀਗੇ ਤੇ ਮਹਾਰਾਜ ਰਣਜੀਤ ਸਿੰਘ ਨੇ ਵੇਖਿਆ ਵੀ ਮੇਲਾ ਚੱਲ ਰਿਹਾ ਹੁਣ ਵੀ ਆਪਾਂ ਦੇਖਦੇ ਨਾ ਵੀ ਜਦੋਂ ਕੋਈ ਲੀਡਰ ਵਗੈਰਾ ਕੋਈ ਮੰਤਰੀ ਵਗੈਰਾ ਆਉਂਦਾ ਮੇਲੇ ਗੱਲੇ ਦੇ ਵਿੱਚ ਤੇ ਲੋਕ ਸਾਰੇ ਉਹ ਗਾਉਣ ਵਾਲੇ ਨੂੰ ਛੱਡ ਕੇ ਤੇ ਮੰਤਰੀ ਵਾਲ ਨੂੰ ਹੋ ਜਾਂਦੇ ਹੈ ਹਨਾ ਜੀ ਕੋਈ ਮੰਤਰੀ ਦੇ ਨਾਲ ਆਪਾਂ ਬਹਿ ਕੇ ਫੋਟੋ ਖਿਚਾ ਲਈਏ ਕੋਈ ਕਹਿੰਦਾ ਮੈਂ ਹੱਥ ਮਲਾ ਲਵਾਂ ਮੰਤਰੀ ਨਾਲ ਹਨਾ ਇਹੋ ਜੇ ਇਹੋ ਜੇ ਅੱਜ ਵੀ ਰਿਵਾਜ ਹੈਗਾ ਉਦੋਂ ਵੀ ਰਾਜਾ ਸਾਹਿਬ ਦੇ ਨਾਲ ਇਤਰਾ ਲੋਕ ਜਿਹੜੇ ਉਸ ਉਸ ਟਾਈਮ ਦੇ ਜਿਹੜੇ ਸੁਹੂਕਦਾਰ ਲੋਕ ਜਿਹੜੇ ਸੀ ਉਹ ਮਿਲਣ ਵਾਸਤੇ ਸਾਰੇ ਭੱਜ ਕੇ ਮਹਾਰਾਜ ਰਣਜੀਤ ਸਿੰਘ ਵੱਲ ਨੂੰ ਹੋ ਗਏ ਲੋਕਾਂ ਨੇ ਆਪਣੀਆਂ ਮੁਸ਼ਕਲਾਂ ਦੱਸਣੀਆਂ ਸ਼ੁਰੂ ਕਰ ਦਿੱਤੀਆਂ ਇਸੇ ਤਰ੍ਹਾਂ ਮੂਰਾ ਨੇ ਵੀ ਕਿਨੇ ਆਪਣੀ ਜਿਹੜੀ ਹੈ ਮੁਸ਼ਕਲ ਉਹ ਦੱਸੀ ਕਿ ਮਹਾਰਾਜ ਇੱਥੇ ਜਿਹੜਾ ਪੋਲਿਆ ਉਹ ਮਤਲਬ ਕਿ ਮੈਨੂੰ ਨੜਾ ਨਾਂਕੇਉਣਾ ਪੈਂਦਾ ਇਸ ਇਲਾਕੇ ਦੇ ਵਿੱਚ ਤਾਂ ਉੱਥੇ ਪੋਲੀ ਬਣਾ ਛੱਡੋ ਇਹ ਮਹਾਰਾਜ ਰਣਜੀਤ ਸਿੰਘ ਨੇ ਕਿਹਾ ਵੀ ਠੀਕ ਹੈ ਜੀ ਤੁਹਾਡੀ ਜਿਹੜੀ ਮੰਗ ਹੈ ਉਹ ਜਿਹੜੀ ਪੂਰੀ ਹੋਵੇਗੀ ਤੇ ਉੱਥੇ ਜਿਹੜਾ ਪੁਲ ਬਣਾਣ ਚਾਹ ਉਹ ਪੁਲ ਵੀ ਤਾਂ ਕਰਕੇ ਬਣਾਉਣਾ ਵਾ ਕਹਿੰਦੇ ਵੀ ਉਹ ਜਦੋਂ ਆਉਂਦੀ ਸੀ ਤੇ ਇੱਕ ਵਾਰੀ ਉਹਦੀ ਜੁੱਤੀ ਡਿੱਗ ਪਈ ਤੇ ਕੁਝ ਲੋਕ ਤਾਂ ਇਹ ਵੀ ਕਹਿੰਦੇ ਵੀ ਮਹਾਰਾਜਾ ਦੇ ਵਪਾਰੀ ਇੱਥੇ ਆਏ ਹੋਏ ਸੀਗੇ ਉਹਦੇ ਮਹਿਮਾਨ ਆਏ ਸੀਗੇ ਉਹਨਾਂ ਨੇ ਮੰਗ ਕੀਤੀ ਕਿ ਸਾਨੂੰ ਮੋਰਾਂ ਦਾ ਨਾਚ ਦਿਖਾਓ ਤੇ ਮਹਾਰਾਜ ਰਣਜੀਤ ਸਿੰਘ ਨੇ ਉਹਨਾਂ ਨੂੰ ਸੁਨਿਆ ਭੇਜਿਆ ਵੀ ਤੁਸੀਂ ਆਇਓ ਤੇ ਆ ਕੇ ਵੀ ਇੱਥੇ ਜਿਹੜੇ ਸਾਡੇ ਮਹਿਮਾਨ ਹੋਣਗੇ ਉਹਨਾਂ ਦੇ ਮਨੋਰੰਜਨ ਵਾਸਤੇ ਤੁਸੀਂ ਕਰਨਾ ਆਪਣਾ ਪ੍ਰੋਗਰਾਮ ਕਹਿੰਦੇ ਉਹ ਜਦੋਂ ਆ ਰਹੀ ਸੀ ਜੁੱਤੀ ਡਿੱਗ ਪਈ ਉਹਦੀ ਪਾਣੀ ਦੇ ਵਿੱਚ ਅਜੇ ਪੋਲੋ ਤੋਂ ਨਹੀਂ ਸੀ ਬਣਿਆ ਤੇ ਜਦੋਂ ਪਾਣੀ ਜੁੱਤੀ ਡਿੱਗ ਪੈਂਦੀ ਹੈ ਇਹਦੇ ਉਹਨਾਂ ਨੱਚਣ ਤੋਂ ਮਨਾ ਕਰਤਾ ਮਹਾਰਾਜ ਮੈਂ ਨਹੀਂ ਨੱਚਣਾ ਮੇਰੀ ਤੇ ਜੁੱਤੀ ਡਿੱਗ ਪਈ ਹੈ ਤੇ ਰਾਜਾ ਸਾਹਿਬ ਨੇ ਕਿਹਾ ਵੀ ਤੈਨੂੰ ਜੁੱਤੀ ਵਧੀਆ ਲੈ ਦਾਂਗੇ ਉੱਤੇ ਹੋ ਸਕਦਾ ਤੇਰੀ 100 ਦੀ ਹੋਵੇ 150 ਦੀ ਹੋਵੇ ਹੁਣ ਤੈਨੂੰ ਸੋਨੇ ਦੀ ਜੁੱਤੀ ਲੈ ਦਾਂ ਕੋਈ ਸੋਨੇ ਦੀ ਕਹਿੰਦਾ ਕੋਈ ਚਾਂਦੀ ਦੀ ਕਹਿੰਦਾ ਕੀਮਤੀ ਜੁੱਤੀ ਆਪਾਂ ਕਹਿ ਦਿੰਦੇ ਆ ਮਹਾਰਾਜਾ ਰਣਜੀਤ ਸਿੰਘ ਜੀ ਨੇ ਉਹਨਾਂ ਨੂੰ ਕੀਮਤੀ ਜੁੱਤੀ ਜਿਹੜੀ ਉਹ ਲੈ ਕੇ ਦਿੱਤੀ ਇਹ ਕਹਾਣੀ ਜਿਹੜੀ ਆ ਉਹਨਾਂ ਦੇ ਨਾਂ ਦੇ ਨਾਲ ਜੁੜਦੀ ਹੈ ਉਧਰੋਂ ਕਿਸੇ ਨੇ ਜਾ ਕੇ ਆਪਣਾ ਸਰਦਾਰ ਹਰੀ ਸਿੰਘ ਨਲੂਆ ਆਪਣਾ ਬਾਬਾ ਕਾਲੀ ਫੁੱਲਾ ਸਿੰਘ ਉਹਨਾਂ ਦਾ ਜਿਹੜਾ ਜਥੇਦਾਰੀ ਦਾ ਉਹਨਾਂ ਕੋਲ ਸੀ ਸਾਰਾ ਹਕਾਲ ਤੱਕ ਸੀ ਦੇਖ ਰੇਗਾ ਉਹਨਾਂ ਕੋਲ ਜ਼ਿੰਮੇਵਾਰੀ ਸੀ ਤੇ ਉਹਨਾਂ ਕੋਲ ਜਾ ਕੇ ਕਿਸੇ ਨੇ ਸ਼ਿਕਾਇਤ ਕਰਤੀ ਵੀ ਅੱਜ ਮਹਾਰਾਜਾ ਰਣਜੀਤ ਸਿੰਘ ਨੇ ਮੋਹਰਾ ਦਾ ਨਾਚ ਵੇਖਿਆ ਉਹਨਾਂ ਨੂੰ ਬੁਲਾਇਆ ਗਿਆ ਅਜੋ ਬੋਲੇ ਨਹੀਂ ਪਿੱਛਾ ਕਰਕੇ ਖੜ ਕੇ ਫਤੇ ਕੇ ਸਾਂਝੀ ਕਰਦੇ ਹੁੰਦੇ ਸੀ ਅੱਜ ਉਹਨਾਂ ਫਤੇ ਦਾ ਜਵਾਬ ਨਹੀਂ ਦਿੱਤਾ ਤੇ ਸੋਚਿਆ ਵੀ ਅੱਜ ਮਹਾਰਾਜ ਨੇ ਸੋਚਿਆ ਵੀ ਇਹ ਮੇਰੇ ਨਾਲ ਨਾਰਾਜ਼ ਲੱਗਦੇ ਆ ਜਥੇਦਾਰ ਸਾਹਿਬ ਅਕਾਲੀ ਫੂਲਾ ਸਿੰਘ ਨੇ ਦੋ ਤਿੰਨ ਵਾਰੀ ਬੁਲਾਉਣ ਤੇ ਵੀ ਨਹੀਂ ਬੋਲੇ ਫਿਰ ਉਹਨਾਂ ਪੁੱਛਿਆ ਵੀ ਮਹਾਰਾਜ ਨਾਰਾਜ਼ ਕੀ ਉਹਦਾ ਨਾਰਾਜ਼ ਕਿਸ ਗੱਲ ਦੀ ਵੀ ਅੱਜ ਤੂੰ ਕੰਜਰੀਆਂ ਦਾ ਨਾਚ ਦੇਖਦਾ ਫਿਰਦਾ ਹੂੰ ਐਡਾ ਵੱਡਾ ਰਾਜਾ ਹੋ ਗਏ ਤੈਨੂੰ ਕਿਹਨੇ ਇਜਾਜ਼ਤ ਦੇ ਦਿੱਤੀ ਹੈਨਾ ਕਹਿੰਦਾ ਮਹਾਰਾਜ ਮੈਨੂੰ ਸਜ਼ਾ ਤੁਸੀਂ ਸਜ਼ਾ ਲਾਓ ਹੁਕਮ ਲਾਓ ਜੋ ਤੁਹਾਡਾ ਹੁਕਮ ਹੋਵੇ ਮੈਂ ਸਜ਼ਾ ਭੁਗਤਣ ਨੂੰ ਤਿਆਰ ਹਾਂ ਕੰਦੇ ਵੀ 100 ਕੋੜਿਆਂ ਦੀ ਸਜ਼ਾ ਸੁਣਾਈ ਗਈ ਮਹਾਰਾਜ ਰਣਜੀਤ ਸਿੰਘ ਨੂੰ 100 ਕੋੜੀ ਦੀ ਜਿਹੜੀ ਸਜ਼ਾ ਲੱਗੀ ਤਾਂ ਉਸ ਵੇਲੇ ਫਿਰ ਪ੍ਰਵਾਨ ਕੀਤੀ ਮਹਾਰਾਜ ਜੀ ਬਿਲਕੁਲ ਉਹਨਾਂ ਪ੍ਰਵਾਨ ਕੀਤੀ ਖੜੇ ਮੱਥੇ ਉਹਨਾਂ ਕੋਈ ਆਪਣੀ ਸਫਾਈ ਨਹੀਂ ਪੇਸ਼ ਕੀਤੀ ਕਿ ਜੇ ਅਕਾਲ ਤਖਤ ਸਰ ਦਾ ਜਥੇਦਾਰ ਕਹਿ ਰਿਹਾ ਵੀ ਤੂੰ ਗੁਨਾਹ ਕੀਤਾ ਤੇ ਮੈਂ ਆਪਣਾ ਗੁਨਾਹ ਕਬੂਲ ਕਰਦਾ ਕੀ ਕੀ ਲੱਗਦਾ ਹੈ ਕਿ ਮਹਾਰਾਜ ਰਣਜੀਤ ਸਿੰਘ ਨੇ ਉਹ ਮੋਰਾ ਨ੍ਰਿਤਕਾ ਦਾ ਜਿਹੜਾ ਨਾਚ ਦੇਖਿਆ ਜਾਂ ਫਿਰ ਇਹ ਗੱਲ ਬਣਾਈ ਗਈ ਮੈਂ ਉਹੀ ਕਹਿ ਰਿਹਾ ਨਾ ਜੀ ਦੋ ਤਰ੍ਹਾਂ ਨੂੰ ਚੱਲਦਾ ਵੀ ਇੱਕ ਤਾਂ ਇਹ ਪੱਖ ਚੱਲਦਾ ਵੀ ਮਹਾਰਾਜਾ ਰਣਜੀਤ ਸਿੰਘ ਤੁਰੇ ਤੁਰੇ ਜਾਂਦੇ ਮੇਲੇ ਦੇ ਵਿੱਚ ਰੁਕੇ ਤੇ ਲੋਕਾਂ ਨੇ ਵੇਖਿਆ ਵੀ ਮੋਰਾਂ ਨੱਚ ਰਹੀ ਐ ਤੇ ਉਧਰੋਂ ਜਦੋਂ ਲੋਕ ਸ਼ਿਕਾਇਤਾਂ ਸੁਣ ਲਾ ਪਏ ਫਿਰ ਰੁਕਣਾ ਤੇ ਪੈਂਦਾ ਜਦੋਂ ਕੋਈ ਸ਼ਿਕਾਇਤ ਕਰਦਾ ਜਾਂ ਕੋਈ ਗੱਲਬਾਤ ਮਹਾਰਾਜਾ ਨਾਲ ਅਸਕਰ ਰਾਜਾ ਸੀ ਉਸ ਟਾਈਮ ਦਾ ਜੋ ਆਪਣੀ ਪਰਜਾ ਦੀ ਗੱਲ ਨਹੀਂ ਸੁਣੂਗਾ ਤੇ ਕਿਹਦੀ ਸੁਣੂਗਾ ਤੇ ਪਰਜਾ ਦੀ ਗੱਲ ਸੁਣਨ ਵਾਸਤੇ ਰੁਕੇ ਹੋਏ ਆ ਤੇ ਲੋਕਾਂ ਨੇ ਜਾ ਕੇ ਕਈਆਂ ਨੇ ਸ਼ਿਕਾਇਤ ਕੀਤੀ ਜਿਹੜੇ ਵਿਰੋਧੀ ਧਿਰਾਂ ਵਾਲੇ ਵੀ ਹੁੰਦੇ ਹੀ ਆ ਵਿੱਚ ਕੁਝ ਹੈ ਨਾ ਜਿੰਨੂੰ ਆਪਾਂ ਕੜਮ ਚੌਧਰੀ ਕਹਿ ਦਿੰਨੇ ਆ ਉਹਨ ਹਾਲਾ ਕਿ ਮਾਰੇ ਤੇ ਰੁਕੇ ਸੀਗੇ ਆਪਣਾ ਲੋਕਾਂ ਦੀਆਂ ਸ਼ਿਕਾਇਤਾਂ ਸੁਣਨ ਨੂੰ ਹਨਾ ਇਸ ਕਾਰਨ ਉਹਨਾਂ ਨੂੰ 100 ਕੋੜੇ ਦੀ ਸਜ਼ਾ ਸੁਣਾਈ ਗਈ ਪਰ ਬਾਅਦ ਦੇ ਵਿੱਚ ਕੁਝ ਜਿਹੜੇ ਉਸ ਟਾਈਮ ਦੇ ਜਿਹੜੇ ਮੋਤਬਾਰ ਸੀਗੇ ਜਿਨ੍ਹਾਂ ਨੇ ਆਪਣਾ ਸਰਦਾਰ ਅਕਾਲੀ ਫੂਲਾ ਸਿੰਘ ਜੀ ਜ਼ਤੈਦਾਰ ਸਾਹਿਬ ਉਹਨਾਂ ਨੂੰ ਇਹ ਗੱਲ ਕਹਿ ਦਿੱਤੀ ਕਿ ਇੰਨਾ ਵੱਡਾ ਰਾਜਾ ਵੀ ਆਪਾਂ 100 ਕੋੜੇ ਦੀ ਸਜ਼ਾ ਨਾ ਸੁਣਾਈਏ ਫਿਰ ਉਹਨਾਂ ਨੇ ਕਿਹਾ ਵੀ ਜੋ ਪੰਥ ਦਾ ਹੁਕਮ ਹੈ ਉਹ ਚਲਾਓ ਇਹਦੇ ਇੱਕ ਕੋੜਾ ਮਾਰ ਕੇ ਤੇ ਛੱਡ ਦਿੱਤਾ ਗਿਆ ਵੀ ਇੱਕੋ ਹੀ ਕੋੜਾ ਮਾਰਿਆ ਜਾਵੇ ਇਹਨਾਂ ਨੇ ਸਜ਼ਾ ਕਬੂਲ ਕੀਤੀ ਆ ਮੰਨ ਲਈ ਆ ਵੀ ਮੈਂ ਨਹੀਂ ਕਿਤੇ ਨਾ ਕਿਤੇ ਇਹ ਵੀ ਗੱਲ ਕਿਤੇ 5 ਕੋੜਿਆਂ ਦੀ ਵੀ ਗੱਲ ਕੀਤੀ ਸੀ ਕੋਈ ਪੰਜ ਕਹਿੰਦਾ ਕੋਈ ਇੱਕ ਕਹਿੰਦਾ ਵੀ ਚਲੋ ਕਿਤਨਾ ਕਰ ਲੋ ਵੀ 100 ਕੁੜੇ ਦੀ ਸਜ਼ਾ ਸੁਣਾਈ ਤੇ ਬਿਲਕੁਲ ਛੋਟੀ ਜੀ ਸਜ਼ਾ ਦੇ ਕੇ ਉਹਨਾਂ ਨੇ ਉਹਨਾਂ ਨੂੰ ਛੱਡ ਦਿੱਤਾ ਗਿਆ ਇਸ ਕਰਕੇ ਵੀ ਹੋ ਸਕਦਾ ਵੀ ਗਲਤ ਨਾ ਹੋਵੇ ਵੀ ਉਸ ਉਸ ਸਮੇਂ ਦਾ ਜਿਹੜਾ ਰਾਜਪਾਟ ਦਾ ਜਿਹੜਾ ਮਹਾਰਾਜਾ ਸੀ ਮਹਾਰਾਜਾ ਰਣਜੀਤ ਸਿੰਘ ਇਹ ਵੀ ਕਾਰਨ ਹੋ ਸਕਦੇ ਵੀ ਇੱਡੇ ਵੱਡੇ ਰਾਜੇ ਨੂੰ ਇੱਕ ਕੁੜੇ ਦੀ ਸਵਾ ਸਜ਼ਾ ਵੀ ਜਿਹੜੀ 100 ਕੁੜੇ ਵਰਗੀ ਹੈ ਬਸ ਕਿਸੇ ਆਂ ਦਾ ਤਰ ਤਕੜੇ ਨੂੰ ਇੱਕ ਹੀ ਵੱਡੀ ਹੁੰਦੀ ਹੈ ਜੋ ਇਹਨੇ ਨਾ ਸ਼ਰਮ ਮਹਿਸੂਸ ਕਰੂਗਾ ਵੀ ਮੈਨੂੰ ਇੱਕ ਵੱਜੀ ਅੱਜ ਪਰ ਮੈਂ ਇਹ ਗੱਲ ਕਹਿੰਦਾ ਵੀ ਯਾਰ ਉਸ ਟਾਈਮ ਦੇ ਜਥੇਦਾਰਾਂ ਦੀ ਜੇ ਆਪਾਂ ਗੱਲ ਕਰੀਏ ਜ ਤੇ ਕਿਤੇ ਵੀ ਉਹਨਾਂ ਨੇ ਕਿੰਤੂ ਪ੍ਰੰਤੂ ਨਹੀਂ ਕੀਤਾ ਆਪਣੀ ਸਫਾਈ ਤੱਕ ਦੇਣ ਦੀ ਕੋਸ਼ਿਸ਼ ਨਹੀਂ ਕੀਤੀ ਮੇਰੇ ਮਾਰੇ ਪੱਕੇ ਸੁਣੋ ਹਨਾ ਤੇ ਅੱਜ ਸਾਡੀਆਂ ਉਹ ਜ਼ਤਿਹਦਾਰੀਆਂ ਕਿੱਥੇ ਗਈਆਂ ਹਨਾ ਜੇ ਅੱਜ ਪੰਥ ਦੀ ਗੱਲ ਕਰੀਏ ਦੇਖੋ ਅਕਾਲ ਤਖਤ ਸਾਹਿਬ ਤੇ ਪਿਛਲੇ ਦਿਨੀ ਕੀ ਕੁਝ ਨਹੀਂ ਹੋਇਆ ਸਾਡੇ ਜਥੇਵੈਦਾਰ ਜਿਹੜੇ ਉਹ ਵਿਚਾਰੇ ਸਹਿਮ ਦਾ ਜੀਵਨ ਜੀ ਰਏ ਨੇ ਵੀ ਪਤਾ ਨਹੀਂ ਸਾਨੂੰ ਕਿਹੜੇ ਵੇਲੇ ਹਟਾ ਦੇਣਾ ਆ ਹੁਣ ਖਬਰ ਚੱਲ ਜੀ ਗਿਆਨੀ ਰਗਵੀਰ ਸਿੰਘ ਜੀ ਨੇ ਉਹਨਾਂ ਨੇ ਕੀ ਕੀਤਾ ਜੀ ਸੁਪਰੀਮ ਕੋਰਟ ਜਾ ਕੇ ਇੱਕ ਹਾਈ ਕੋਰਟ ਦੇ ਵਿੱਚ ਰਿਟ ਪਾਤੀ ਜੀ ਮੈਨੂੰ ਉਹਦੇ ਤੋਂ ਹਟਾਇਆ ਜਾ ਰਿਹਾ ਫਿਰ ਉਹਨਾਂ ਨੇ ਵਾਪਸ ਵੀ ਲੈ ਲਈ ਇਹਨਾ ਉਹ ਸ਼ਾਇਦ ਹੋ ਸਕਦਾ ਵੀ ਸੰਗਤ ਦੇ ਵਿਰੋਧ ਦੇ ਕਰਕੇ ਹੀ ਹਟਾਈ ਗਈ ਹੋਵੇ ਕਦੀ ਯਾਰ ਇਦਾਂ ਹੋਇਆ ਨਹੀਂ ਵੀ ਅਕਾਲ ਤਖਤ ਸਾਹਿਬ ਤੋਂ ਕੋਈ ਵੱਡਾ ਗੇਨ ਲਵੇ ਆਪਣੇ ਆਪ ਨੂੰ ਜਾਂ ਕੋਈ ਕੋਰਟ ਜਿਹੜਾ ਜਾਂ ਕੋਈ ਅਦਾਲਤ ਜਿਹੜੀ ਆ ਉਹ ਸਾਡੇ ਅਕਾਲ ਤਖਤ ਸਾਹਿਬ ਤੋਂ ਉੱਚੀ ਹੋਗੀ ਉਿੱਥੇ ਜਾ ਕੇ ਆਪਣੀ ਸੁਣਵਾਈ ਕਰਾਉਣੀ ਸ਼ਾਇਦ ਇਹਨਾਂ ਚੀਜ਼ਾਂ ਨੂੰ ਦੇਖਦਿਆਂ ਹੋਈ ਇਹਨਾਂ ਇਹ ਸਾਰਾ ਕੁਝ ਕਰਕੇ ਤੇ ਦੇਖੋ ਆਪਾਂ ਕਹਿਣ ਦਾ ਮਤਲਬ ਇਹ ਸੀਗਾ ਵੀ ਅੱਜ ਉਹ ਜਿਹੜੀ ਚੀਜ਼ ਹੈ ਨਾ ਵੀ ਸਾਡੇ ਜਿਹੜੀ ਜਥੇਦਾਰ ਜਿਹੜੀ ਚੜਤ ਸੀਗੀ ਮੈਨੂੰ ਲੱਗਦਾ ਵੀ ਕਿਤਨਾ ਕਿਤੇ ਉਹ ਸਾਡੀ ਜਿਹੜੀ ਹੋਂਦ ਖਤਮ ਹੋ ਰਹੀ ਹੈ ਮਹਾਰਾ ਰঞ্জੀਤ ਸਿੰਘ ਦੇ ਸਮੇਂ ਦਾ ਰਾਜ ਜਿਹੜਾ ਹੈ ਤੇ ਉਸ ਸਮੇਂ ਜਥੇਦਾਰਾਂ ਦੀ ਕਿੱਡੀ ਚੜਤ ਹੋਗੀ ਅਕਾਲੀ ਫੂਲਾ ਸਿੰਘ ਕਾਣਿਆ ਕਹਿ ਕੇ ਬੁਲਾਉਂਦਾ ਉਹ ਕਾਣਿਆ ਇਧਰ ਆ ਤੈਨੂੰ ਸਜ਼ਾ ਲਾਈਗੀ ਹੈ ਨਾ ਮਹਾਰਾ ਰঞ্জੀਤ ਸਿੰਘ ਦੀ ਇੱਕ ਅੱਖ ਛੋਟੀ ਸੀ ਨਾ ਤੇ ਇਹੋ ਜਿਹੇ ਤਰੀਕੇ ਦੇ ਨਾਲ ਫਿਰ ਉਹ ਭਾਸ਼ਾ ਦੇ ਨਾਲ ਵਰਤਿਆ ਗਿਆ ਫਿਰ ਕਹਿੰਦੇ ਉਹਨਾਂ ਦਾ ਪ੍ਰਸ਼ਾਦ ਚੜ੍ਹਦਾ ਹੁੰਦਾ ਸੀ ਮਹਾਰਾਜ ਦਾ ਉਹਨੂੰ ਫਿਰ ਪ੍ਰਸ਼ਾਦ ਚੜਾਉਣਾ ਬੰਦ ਕਰ ਦਿੱਤਾ ਗਿਆ ਜਿੰਨ ਚਿਰ ਉਹਨਾਂ ਨੇ ਖਿਮਾ ਜਾਂਚ ਨਹੀਂ ਕਰ ਲਈ ਜਿੰਨ ਚਿਰ ਉਹਨਾਂ ਨੇ ਆਪਣੀ ਸਜ਼ਾ ਨਹੀਂ ਪੂਰੀ ਕਰ ਲਈ ਨੇ ਕੋੜਿਆਂ ਦੇ ਵਿੱਚ ਇੱਕ ਟਾੜੀ ਫੇਰ ਗੱਲ ਟੋਕਾਂ ਲਗਾ ਕੋੜਿਆਂ ਦੇ ਵਿੱਚ ਤਾਂ ਇਹ ਵੀ ਕਿਹਾ ਗਿਆ ਕਿਤੇ ਨਾ ਕਿਤੇ ਉਹਨਾਂ ਨੇ ਮਨ ਲੋ ਦਾੜਾ ਆਪਣਾ ਜਿਹੜਾ ਰੰਗਿਆ ਸੀ ਕਾਲਾ ਕੀਤਾ ਸੀ ਤੋਂ ਇਸ ਕਰਕੇ ਵੀ ਇਹ ਬਹੁਤ ਸਾਰੀਆਂ ਕਹਾਣੀਆਂ ਜਿਹੜੀਆਂ ਨਾ ਜੋੜੀਆਂ ਗਈਆਂ ਲੋਕ ਇਹ ਗੱਲ ਕਹਿੰਦੇ ਸੀ ਬਾਤ ਉਹਨਾਂ ਨੇ ਮੋਰਾਂ ਦੇ ਨਾਲ ਵਿਆਹ ਵੀ ਕਰਾਇਆ ਹੈ ਨਾ ਇਹ ਬਹੁਤ ਸਾਰੀਆਂ ਕਹਾਣੀਆਂ ਜਿਹੜੀਆਂ ਰਾਜਾ ਸਾਹਿਬ ਦੇ ਜੀਵਨ ਦੇ ਨਾਲ ਜੋੜੀਆਂ ਗਈਆਂ ਮੈਂ ਇਹਨੂੰ ਵੀ ਦੋ ਤਰ੍ਹਾਂ ਦੇਖਦਾ ਦੋ ਤਰ੍ਹਾਂ ਇਵੇਂ ਦੇਖਦਾ ਕਿ ਹੋ ਸਕਦਾ ਵੀ ਰਾਜਾ ਸਾਹਿਬ ਦੇ ਕਿਰਦਾਰ ਕੁਸ਼ੀ ਕਰਨ ਵਾਸਤੇ ਇਹ ਗੱਲਾਂ ਨਾਲ ਜੋੜੀਆਂ ਗਈਆਂ ਹੋਣ ਕਿ ਇੱਕ ਮੈਂ ਇੱਕ ਤਾਂ ਇਹ ਵੀ ਗੱਲ ਕਿਹੇ ਖੂਜਵਾਲ ਬੰਦੇ ਤੋਂ ਸੁਣੀ ਸੀ ਉਹਨੇ ਇਹ ਗੱਲ ਕਹੀ ਵੀ ਮੋਰਾ ਨੇ ਇੱਕ ਵਾਰੀ ਨਾ ਸ਼ਿਕਾਇਤ ਕੀਤੀ ਵੀ ਮਹਾਰਾਜ ਮੇਰਾ ਜੀਵਨ ਜਿਹੜਾ ਕੰਜਰੀ ਦਾ ਜੀਵਨ ਤੁਸੀਂ ਵੀ ਸਮਝਦੇ ਹੋ ਕਿਦਾਂ ਦਾ ਹੁੰਦਾ ਵਾ ਉਹਦਾ ਕਿਰਦਾਰ ਕੀ ਆ ਬੁਰ ਬੁਰੀ ਨਗਰ ਨਜਰ ਨਾ ਦੇਖਣਾ ਜਿੰਨੇ ਦੇਖਣਾ ਕਹਿੰਦੇ ਵੀ ਉਹਨੇ ਵੀ ਇੱਕ ਵਾਰੀ ਸ਼ਿਕਾਇਤ ਕੀਤੀ ਮਹਾਰਾਜ ਭਾਵੇਂ ਲੋਕ ਮੇਰਾ ਨਾਛਤਾ ਵੇਦੇ ਆ ਪਰ ਲੋਕਾਂ ਦੀ ਨਿਗਾ ਜਿਹੜੀ ਆ ਉਹ ਮੈਨੂੰ ਚੰਗੀ ਨਿਗਾ ਨਾਲ ਨਹੀਂ ਵੇਖੀ ਸਾਫ਼ ਨਿਗਾ ਨਾਲ ਨਹੀਂ ਸਾਫ਼ ਨਿਗਾ ਨਾਲ ਨਹੀਂ ਦੇਖ ਤੇ ਮੇਰਾ ਕਿਰਦਾਰ ਦੇਖ ਕੇ ਤੇ ਰਾਜਾ ਸਾਹਿਬ ਨੇ ਕਹਿੰਦੇ ਕਹਿੰਦੇ ਵੀ ਉਹ ਰਾਜਾ ਸਾਹਿਬ ਦਾ ਇੱਕ ਜੀਵਨ ਐਸਾ ਵੀ ਲੋਹੇ ਨੂੰ ਵੀ ਸੋਨੇ ਚ ਬਦਲ ਦਿੰਦੇ ਪਾਰਸ ਕਿਹਾ ਜਾਂਦਾ ਹੈ ਮਹਾਰਾਜਾ ਨੂੰ ਤੇ ਉਹਨਾਂ ਨੇ ਕਿਹਾ ਵੀ ਤੇਰਾ ਜੀਵਨ ਇਹੋ ਜਿਹਾ ਕਰ ਦਾਂਗੇ ਵੀ ਲੋਕ ਤੇਰੇ ਤੋਂ ਡਰਿਆ ਕਰਨਗੇ ਤੇਰਾ ਸਤਕਾਰ ਵੀ ਕਰਨਗੇ ਹੈਨਾ ਤੇ ਕਹਿੰਦੇ ਫਿਰ ਵਿਆਹ ਵੀ ਕਰ ਲਿਆ ਉਹਨਾਂ ਨੇ ਜੇ ਆਪਾਂ ਉਹ ਕਹਾਣੀ ਨੂੰ ਲੈ ਕੇ ਚੱਲੀ ਵੀ ਉਹਨਾਂ ਨੇ ਵਿਆਹ ਕੀਤਾ ਤੇ ਮੈਂ ਕਹਿੰਦਾ ਵੀ ਇਹ ਵੀ ਸੋਚ ਹੋ ਸਕਦੀ ਮਹਾਰਾਜਾ ਰਣਜੀਤ ਸਿੰਘ ਦੀ ਵੀ ਉਹਨਾਂ ਨੇ ਸ਼ਿਕਾਇਤ ਕਰਨ ਤੇ ਵੀ ਲੋਕ ਮੈਨੂੰ ਚੰਗੀ ਨਿਗਾਹ ਨਾਲ ਨਹੀਂ ਵੇਂਦੇ ਕਹਿੰਦੇ ਲੈ ਫਿਰ ਅੱਜ ਤੋਂ ਬਾਅਦ ਲੋਕ ਤੈਨੂੰ ਸਰਦਾਰ ਨਹੀਂ ਕਹਿ ਕੇ ਬੁਲਾ ਕਰਨਗੇ ਇੱਕ ਇੱਕ ਹੋਰ ਮੇਰੇ ਚੈਨ ਚ ਸਵਾਲ ਆਇਆ ਆਪ ਵੀ ਇੱਕ ਦਿਨ ਕਿਤੇ ਇੱਕ ਜਿਹੜਾ ਕਹਿੰਦੇ ਹੈ ਕਿ ਜਿਹੜੀ ਬੀਬੀ ਸੀ ਕੋਈ ਬਜ਼ੁਰਗਵਾਰ ਤੇ ਸੀ ਤੇ ਉਹ ਤਵਾ ਲੈ ਕੇ ਮਹਾਰਾਜ ਕੋਲ ਪਹੁੰਚ ਗਈ ਉਹ ਕੀ ਕੀ ਸਾਰਾ ਕੀ ਇਹ ਇਹਨਾਂ ਦੀ 8ਵੀਂ ਜਮਾਤ ਦੀ ਵਿੱਚ ਆਪਾਂ ਇੱਕ ਇੰਗਲਿਸ਼ ਦੀ ਕਿਤਾਬ ਸੀ ਮਹਾਰਾਜ ਰਣਜੀਤ ਸਿੰਘ ਦਾ ਪਾਸ ਇਹ 8ਵੀਂ ਕਲਾਸ ਦੀ ਕਿਤਾਬ ਆ ਉਹਦੇ ਵਿੱਚ ਸ਼ਾਇਦ ਪਤਾ ਨਹੀਂ ਹੁਣ ਕਹਾਣੀ ਹੈਗੀ ਕਿ ਨਹੀਂ ਇਹ 1992 93 ਦੇ ਜਦੋਂ ਅਸੀਂ ਪੜ੍ਹਦੇ ਹੁੰਦੇ ਹਾਂ ਹਨਾ ਉਦੋਂ ਇਹ ਕਹਾਣੀ ਹੁੰਦੀ ਸੀ ਉਹਨਾਂ ਨੇ ਦੱਸਿਆ ਕਿ ਰਾਜਾ ਸਾਹਿਬ ਆਪਣੀਆਂ ਗਲੀਆਂ ਦੇ ਵਿੱਚ ਘੋੜਸਵਾਰ ਚ ਘੁੰਮ ਰਹੇ ਸੀ ਨਾਲ ਪਹਿਰੇਦਾਰ ਵੀ ਹੈਗੇ ਸੀਗੇ ਸਿਪਾਹੀ ਤੇ ਉਹ ਬੀਬੀ ਜਿਹੜੀ ਆਪ ਦਾ ਲੋਹੇ ਦਾ ਤਵਾ ਲੈ ਕੇ ਘੁੰਮ ਰਹੀ ਹੈ ਨਾਲ ਨਾਲ ਜਾ ਰਹੀ ਹੈ ਵੀ ਮੈਂ ਮਹਾਰਾਜ ਰਣਜੀਤ ਸਿੰਘ ਨੂੰ ਮਿਲਣਾ ਉਹ ਸਿਪਾਈ ਮਿਲ ਨਹੀਂ ਦਿੰਦੇ ਤੇ ਰਾਜਾ ਸਾਹਿਬ ਨੇ ਵੇਖਿਆ ਵੀ ਸਿਪਾਈ ਇਹਨੂੰ ਬੀਬੀ ਨੂੰ ਹਟਾਉਣ ਦੀ ਕੋਸ਼ਿਸ਼ ਕਿਉਂ ਕਰ ਰਹੇ ਆ ਉਹਨਾਂ ਨੂੰ ਆਵਾਜ਼ ਦਿੱਤੀ ਵੀ ਮਾਤਾ ਨੂੰ ਅੱਗੇ ਆਉਣ ਦਿਓ ਕੀ ਗੱਲ ਆ ਜਦੋਂ ਮਾਤਾ ਨੇੜੇ ਆਈ ਤੇ ਉਹ ਪੈਰਾਂ ਦੇ ਨਾਲ ਲੋਹੇ ਦਾ ਤਵਾ ਜਿਹੜਾ ਉਹ ਘਸਾਉਣਾ ਸ਼ੁਰੂ ਕਰ ਦਿੱਤਾ ਤੇ ਰਾਜਾ ਸਾਹਿਬ ਹੱਸ ਕੇ ਕਹਿੰਦੇ ਮਾਹੀ ਇਹ ਕੀ ਕਰ ਰਹੀ ਹੈ ਅਦੀ ਮੈਂ ਸੁਣਿਆ ਵੀ ਤੁਹਾਨੂੰ ਪਾਰਸ ਕਹਿੰਦੇ ਵੀ ਤੁਸੀਂ ਲੋਹੇ ਨੂੰ ਸੋਨੇ 'ਚ ਬਦਲਦੇ ਹੋ ਤੇ ਮੈਂ ਗਰੀਬ ਬਹੁਤ ਆ ਤੇ ਮੈਂ ਸੋਚਿਆ ਵੀ ਚਲ ਮੇਰਾ ਲੋਹੇ ਦਾ ਤਵਾ ਜਿਹੜਾ ਸੋਨੇ ਦਾ ਹੋ ਜਾਊ ਤੇ ਮੈਨੂੰ ਚਾਰ ਪੈਸੇ ਆ ਜਾਣਗੇ ਤੇ ਰਾਜਾ ਸਾਹਿਬ ਹੱਸ ਕੇ ਕਹਿਣ ਲੱਗੇ ਵੀ ਮਾਈ ਦਾ ਤਵਾ ਲੈ ਜਾਓ ਭਾਈ ਤੇ ਇਹਨੂੰ ਇਹਦੇ ਭਾਰ ਵਜਨ ਦੇ ਬਰਾਬਰ ਦਾ ਸੋਨਾ ਤੋਲ ਕੇ ਜਾਂ ਸੋਨੇ ਦੀਆਂ ਸ਼ਰਫੀਆਂ ਤੋਲ ਕੇ ਇਹਨੂੰ ਜਿਹੜੇ ਉਹ ਦਿੱਤੀਆਂ ਜਾਣ ਇਹ ਇਹ ਉਹ ਕਹਾਣੀ ਸੀਗੀ 8ਵੀਂ ਕਲਾਸ ਦੀ ਕਿਤਾਬ ਦੇ ਵਿੱਚ ਅਕਸਰ ਪੜ੍ਹਦੇ ਬਿਲਕੁਲ ਬਿਲਕੁਲ ਤਾਂ ਜਿਹੜੀ ਆਪਾਂ ਪੌੜੀ ਦੇ ਬੈਠੇ ਆ ਉਸ ਪੌੜੀ ਦੀ ਗੱਲ ਕਰ ਲਈਏ ਵੀ ਇਹ ਪੌੜੀ ਜਿਹੜੀ 1.5 ਤੋਂ 2 ਫੁੱਟ ਜਿਹੜੀ ਇਹਦੀ ਚੜਾਈ ਆ ਹਨਾ ਉਹ ਸਮੇਂ ਮਤਲਬ ਉਹ ਇੰਡੀਆ ਪੌੜੀਆਂ ਬਣੀਆਂ ਅੱਜ ਦੇ ਸਮੇਂ ਤੇ ਤੁਹਾਨੂੰ ਪਤਾ 10000 ਇੰਚ ਦੀ ਪੌੜੀ ਚੜਦੀ ਹੈ ਤੇ ਉਹ ਇਹ 1.5 ਤੋਂ 2 ਫੁੱਟ ਦੀ ਪੌੜੀ ਮਤਲਬ ਉਦੋਂ ਦੇ ਇਨਸਾਨ ਜਿਹੜੇ ਮਤਲਬ ਘਾਟ ਕਾ ਕਾ ਅੱਧ ਕਾਠੀਆਂ ਵਾਲੇ ਹੋਣਗੇ ਜਾਂ ਫਿਰ ਵੈਸੇ ਹੀ ਇਹ ਜਿਹੜਾ ਤਾਲ ਬਣਾਇਆ ਉਹਦੇ ਕਰਕੇ ਦੇਖੋ ਇਹਦੇ ਨਾਮ ਇੱਕ ਕਹਾਣੀ ਚੁੜਦੀ ਆ ਇਹ ਕਹਿੰਦੇ ਵੀ ਮਹਾਰਾਜ ਰਣਜੀਤ ਸਿੰਘ ਦੇ ਜਿਹੜਾ ਸੈਨਾਪਤੀ ਸ਼ਾਮ ਸਿੰਘ ਟਾਰੀ ਹੋ ਗਿਆ ਹਰੀ ਸਿੰਘ ਨਲੂਆ ਹੋ ਗਿਆ ਹਾਂਜੀ ਇਹ ਬਹੁਤ ਤਕੜੇ ਹੀ ਤੇ ਬਹੁਤ ਉੱਚੇ ਉੱਚੇ ਕੱਦਾਂ ਕਾਠਾਂ ਵਾਲੇ ਤੇ ਦੇਖ ਕარი ਖਲੋਤੇ ਹਰੀ ਸਿੰਘ ਨਲੂਆ ਜਿਹੜਾ ਛੇਰ ਨੂੰ ਜਵਾੜਾ ਪਾਲ ਖੜ ਕੇ ਪਾੜਾ ਕਿੰਨਾ ਤਕੜਾ ਹੋਊਗਾ ਕਿੰਨਾ ਜਵਾਨ ਹੋਊਗਾ ਉਹ ਹੈਨਾ ਤੇ ਫਿਰ ਉਹਨਾਂ ਨੇ ਆਪਣੇ ਸਿਪਾਈਆਂ ਦੇ ਕੱਦ ਕਾਠੀ ਨੂੰ ਵੇਖ ਕੇ ਹੋ ਸਕਦਾ ਇਹ ਪੌੜੀਆਂ ਜਿਹੜੀਆਂ ਉਹਨਾਂ ਦੇ ਕੱਦ ਕਾਠਾ ਮੁਤਾਬਕ ਬਣੀਆਂ ਹੋਣ ਜਿਹੜੇ ਆਰਾਮ ਨਾਲ ਚੜ ਜਾਂਦੇ ਹੋਣਗੇ ਹੁਣ ਆਪਾਂ ਦੋ ਵਾਰੀ ਚੜ ਕੇ ਆਏ ਤੇ ਸਾਹੂ ਸਾਈ ਹੋ ਗਏ ਹੈਨਾ ਪਰ ਉਹ ਕਿੰਨੇ ਤਕੜੇ ਹੋਣਗੇ ਸਰੀਰ ਦੇ ਤੇ ਉਹਨਾਂ ਦੇ ਜੀਵਨ ਨੂੰ ਦੇਖ ਕੇ ਇਹ ਚੀਜ਼ਾਂ ਜਿਹੜੀਆਂ ਬਣਾਈਆਂ ਜਾਂਦੀਆਂ ਸੀ ਤੇ ਇਹ ਵੀ ਉਸੇ ਚੀਜ਼ ਦਾ ਹੀ ਦੇ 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 ਭਾਈ ਸਾਹਿਬ ਪਾਈ ਆਪਾਂ ਗੱਲ ਕਰੀਏ ਗੁਰਦਿਆਲ ਜੀ ਇਹ 3-400 ਸਾਲ ਪੁਰਾਣੀ ਬਿਲਡਿੰਗ ਹੈ ਤਾਂ ਹੋਂ ਦੇ ਸਮੇਂ ਦੇ ਵਿੱਚ ਜਿਤਨਾ ਬਚੀ ਜਾ ਬਣਾਈਆਂ ਕੋਈ 50-60 ਸਾਲ ਉਹ ਵੀ ਬੜੀ ਵੱਡੀ ਗੱਲ ਹੈ 50-60 ਸਾਲ ਵੀ ਬੜੀ ਤਗੜੀ ਗੱਲ ਹੈ ਤੇ ਇਹ ਘਟੋੜ 3-400 ਸਾਲ ਪੁਰਾਣੀ ਹੈ ਮਾਰਤੇ ਉਸ ਸਮੇਂ ਜਿਹੜਾ ਮਟੀਰੀਅਲ ਵਰਤਾ ਵਰਤਿਆ ਜਾਂਦਾ ਸੀ ਉਹ ਕਿੱਥੋਂ ਆਉਂਦਾ ਸੀ ਜਿੱਦਾਂ ਉਹ ਮਿਲਾ ਪਿੱਛੇ ਆਪਾਂ ਵੇਖਿਆ ਗੁੰਮਦ ਵਿੱਚ ਫਿਰ ਕੈਮਰਾਮੈਨ ਨੂੰ ਕੋ ਲੈ ਗਿਆ ਵੇ ਉਸੇ ਜਗ੍ਹਾ ਦੇ ਉੱਤੇ ਤਾਂ ਵੇਖਿਆ ਜਾਵੇ ਵੀ ਆ ਜਿਹਦਾ ਲੈਂਟਰ ਵੰਗੂ ਆ ਲੈਂਟਰ ਤੋਂ ਵੀ ਮਜ਼ਬੂਤੀ ਜ਼ਿਆਦੀ ਹੈ ਆ ਮੈਂ ਇਧਰ ਆ ਛੋਟੇ ਵੀਰ ਕੈਮਰਾ ਬਣਾ ਆਇਆ ਨੇੜੇ ਕਰਕੇ ਦਿਖਾ ਦੇ ਹੁਣ ਤੂੰ ਇਹ ਦੇਖੋ ਵੀ ਆਹੜੀਆਂ ਇੱਟਾਂ ਨਾਨਕਸ਼ਾਹ ਇੱਟਾਂ ਲੱਗੀਆਂ ਹੋਈਆਂ ਆਹੜਾ ਵਿੱਚ ਚੂਨਾ ਲੱਗਾ ਹੋਇਆ ਕਹਿੰਦੇ ਉਸ ਸਮੇਂ ਚੱਕੀਆਂ ਬਣੀਆਂ ਹੁੰਦੀਆਂ ਸੀ ਜਿਹੜੇ ਰੋੜਾਂ ਨੂੰ ਪੀ ਕੇ ਚੂਨਾ ਬਣਾਇਆ ਜਾਂਦਾ ਸੀ ਇਹਦੀ ਮੁਨਿਆਦ ਜਿਹੜੀ ਕਈ ਕਈ ਸਦੀਆਂ ਦੀ ਆ ਹੁਣ ਆਪਾਂ ਘਰ ਬਣਾਉਣੇ ਆ ਲਗਭਗ ਜੇ ਆਪਾਂ ਹੁਣ ਦੇ ਸੀਮੈਂਟ ਦੀ ਸਰੀਏ ਦੀ ਗੱਲਬਾਤ ਕਰੀਏ ਇਹਦੇ 100 ਕੁ ਸਾਲ ਮੇਰਾ ਕਾਲ ਵੀ ਮੁਨਿਆਦ ਆ ਮਸਾਈ ਲੈਂਟਰ ਦੀ ਪਰ ਇਹ 350 400 ਸਾਲ ਲਗਭਗ ਹੋ ਗਿਆ ਆਪਾਂ ਹੁਣ ਐਗਜੈਕਟ ਡੇਟ ਨਹੀਂ ਆਪਾਂ ਯਾਦ ਰੱਖੀ ਤੇ ਇਹ ਗਿਣ ਲਓ ਤੁਸੀਂ ਵੀ 350 350 ਸਾਲ ਪੁਰਾਣੇ ਅੱਜ ਵੀ ਉਸੇ ਤਰ੍ਹਾਂ ਲੱਗੀਆਂ ਤੇ ਸ਼ਾਇਦ ਇਹਨੂੰ ਥੋੜੇ ਨਾਲ ਵੀ ਖੇਡਣਾ ਕੋਈ ਚਾਵੇ ਤੇ ਨਹੀਂ ਉਖੜ ਸਕਦਾ ਮੈਂ ਔਖਾ ਤੇ ਮੈਂ ਸਮਝਦਾ ਵੀ ਉਸ ਟਾਈਮ ਦੇ ਇੰਜੀਨੀਅਰ ਜਿਹੜੇ ਕਿੱਡੇ ਤਗੜੇ ਹੋਣਗੇ ਤੇ ਮੁੱਖੀ ਗੱਲ ਇਹ ਵੀ ਰਾਜਾ ਸਾਹਿਬ ਦੇ ਰਾਜ ਦੀ ਮਜ਼ਬੂਤੀ ਦਰਸਾਉਂਦੀਆਂ ਜਿੰਨੀਆਂ ਮਜ਼ਬੂਤੇ ਕਿਲਾ ਵਾ ਉਹਨਾ ਮਜ਼ਬੂਤ ਮਹਾਰਾਜਾ ਸਾਹਿਬ ਦਾ ਰਾਜ ਸੀ ਦੇਖ ਇੱਕ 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 ਗੱਲ ਹੋਰ ਬੜੀ ਮਸ਼ਹੂਰ ਹੈ ਵੀ ਜਦੋਂ ਪਿੱਛੇ ਜੰਗਾਂ ਹੁੰਦੀਆਂ ਸੀ ਲੜਾਈਆਂ ਹੋਈਆਂ ਭਾਰਤ ਪਾਕਿਸਤਾਨ ਦੀਆਂ ਜੰਗਾਂ ਹੋਈਆਂ ਦੇ ਕਹਿੰਦੇ ਵੀ ਇੱਥੇ ਕੋਈ ਮਹਿਲ ਵੀ ਹੁੰਦੇ ਸੀ ਹਨਾ ਵੀ ਮਹਿਲ ਹੁੰਦੇ ਸੀ ਤੇ ਉਹ ਮਤਲਬ ਆ ਤਾਲੀ ਗੱਲਾਂ ਬਚਾ ਦੇ ਉਹ ਟਾਟ ਭਈਆ ਕਰਕੇ ਪਾਕਿਸਤਾਨ ਵੱਲੋਂ ਡਾ ਕਰ ਦਿੱਤਾ ਗਿਆ ਤਬਾਹ ਕਰ ਦਿੱਤਾ ਗਿਆ ਉਸ ਤੋਂ ਬਾਅਦ ਦੋ ਜੰਗਾਂ ਵੱਡੀਆਂ ਜਿਹੜੀਆਂ ਭਾਰਤ ਪਾਕਿਸਤਾਨ ਦੇ ਨਾਲ ਹੋਈਆਂ ਨੇ 1965 ਵਾਲੀ 1971 ਵਾਲੀ ਉਹਦੇ ਵਿੱਚ ਕਾਫੀ ਨੁਕਸਾਨ ਹੋਇਆ ਇਹ ਇਲਾਕੇ ਦਾ ਕਿਉਂਕਿ ਇਹ ਇਲਾਕਾ ਜਿਹੜਾ ਬਾਗਾ ਬਾਰਡਰ ਦੇ ਨਾਲ ਜੁੜਦਾ ਵਾ ਕਈ ਵਾਰੀ ਪਾਕਿਸਤਾਨ ਸਾਡੇ ਤੇ ਹੈਵੀ ਹੋਇਆ ਕਈ ਵਾਰੀ ਅਸੀਂ ਉਹਨਾਂ ਦੇ ਹੈਵੀ ਹੋਏ ਤੇ ਲੋਕ ਤੇ ਦੱਸਦੇ ਇਸ ਇਲਾਕੇ ਦੇ ਵੀ ਰੋਖ ਵੀ ਪੁੱਟ ਪਟ ਕੇ ਉਹ ਲੈ ਗਏ ਜਿਹੜੇ ਆ ਸ਼ੀਨੇ ਪਿੰਡ ਜਾਂ ਖਾਲੜਾ ਪਿੰਡ ਦੀ ਗੱਲ ਕਰ ਲਈਏ ਪਰ ਇਹ ਰਾਜੋਕੇ ਪਿੰਡ ਆ ਕਹਿੰਦੇ ਬਾਗ ਉਜਾੜ ਦਿੱਤੇ ਉਹਨਾਂ ਨੇ ਜਦੋਂ ਭਾਰਤ ਪਾਕਿਸਤਾਨ ਦੀ ਸ਼ਾਇਦ 1971 ਵਾਲੀ ਲੜਾਈ ਦੀ ਗੱਲ ਆਏ ਵੀ ਜਦੋਂ ਅੱਗੇ ਵਧ ਆਏ ਕਹਿੰਦੇ ਵੀ ਉਹ ਉਹਨਾਂ ਨੇ ਰੋਖ ਵੀ ਪੁੱਟ ਕੇ ਲੈ ਗਏ ਇਟਾਂ ਢੇੜ ਕੇ ਲੈ ਗਏ ਇੱਥੇ ਕਿੰਨਾ ਨੁਕਸਾਨ ਕੀਤਾ ਹੋਊਗਾ ਆ ਤਾਲ ਹੀ ਕਲਾ ਆਪਣੇ ਕੋਲ ਬਚਿਆ ਬਿਲਕੁਲ ਇਹਦੀ ਖੂਬਸੂਰਤੀ ਅਜੇ ਵੀ ਅਜੇ ਤਾ ਕੋ ਜਿਤਰਾਉ ਕਹਿੰਦੇ ਵੀ ਉਹ ਮਹਿਲ ਇਹ ਬਣੀ ਹੀ ਜਿੱਤੇ ਜਿੱਤੇ ਆ ਕੇ ਰਹਿੰਦੇ ਸੀ ਵਪਾਰੀ ਰਹਿੰਦੇ ਸੀ ਰਾਜਾ ਮਹਾਰਾਜਾ ਰਾਜਾ ਮਹਾਰਾਜਾ ਅਨੰਤ ਸਿੰਘ ਹੀ ਰਹਿੰਦੇ ਸੀ ਨਾ ਹੋ ਸਕਦਾ ਇਹ ਵੀ ਹੋ ਸਕਦਾ ਵੀ ਇੱਥੋਂ 2 ਕਿਲੋਮੀਟਰ ਦੂਰ ਤੇ ਬਾਗਾ ਬਾਰਡਰ ਸ਼ੁਰੂ ਹੋ ਜਾਂਦਾ ਹੈ ਇਹ ਵੀ ਹੋ ਸਕਦਾ ਵੀ ਜਿਹੜੀ ਰਹਿਣ ਸਾਂਣ ਦੀ ਬਸੇਰਾ ਬਣਾਇਆ ਹੋਵੇ ਹੋ ਸਕਦਾ ਉਹ ਪਾਰਲੇ ਪਾਸੇ ਵੀ ਰਹਿ ਗਿਆ ਹੋਵੇ ਤੇ ਜਾਂ ਉਹ ਕੋਈ ਇੱਥੇ ਢਾ ਢੇ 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 ਢੇਰੀ ਵੀ ਹੋ ਸਕਦਾ ਕਿਉਂਕਿ ਕਈ ਤਰ੍ਹਾਂ ਦੀਆਂ ਲੜਾਈਆਂ ਕਈ ਤਰ੍ਹਾਂ ਦੇ ਨਿਹਰ ਛੜੇ ਉਹ ਵਗੇ ਆ ਵਿੱਚ ਕਹਿ ਲੀਏ ਵੀ ਮੁਗਲ ਰਾਜ ਵੀ ਰਿਆ ਵਿੱਚ ਸਾਡੇ ਆਲਾ ਵੀ ਰਾਜ ਕੀਤਾ ਸਿੱਖ ਰਾਜ ਵੀ ਹੋਇਆ ਕਈ ਕੁਝ ਹੋਇਆ ਤੇ ਇਲਾਕਾ ਜਿਹੜਾ ਵਾ ਇਹ ਆਪਣੇ ਮਹਾਰਾਜਾ ਰਣਜੀਤ ਸਿੰਘ ਦੀ ਵੱਡੀ ਹੱਬ ਦੇ ਨਾਂ ਦੇ ਨਾਲ ਬਿਲਕੁਲ ਆ ਇੱਥੇ ਮੰਦਿਰ ਵੀ ਬਣਿਆ ਹੁੰਦਾ ਸੀ ਕਿਸ ਸਮੇਂ ਅੱਜ ਵੀ ਮੰਦਿਰ ਮੰਦਿਰ ਜਿਹੜਾ ਮੌਜੂਦ ਹੈ ਤਾਂ ਉਹ ਕਹਿੰਦੇ ਵੀ ਇੱਥੇ ਮੱਜਿਸ ਵੀ ਗੁਰਦੁਆਰਾ ਵੀ ਸੀ ਹੋ ਸਕਦਾ ਹੈ ਹੋ ਸਕਦਾ ਹੈ ਸੁਣਨ ਚ ਆਇਆ ਹੈ ਕਿ ਇੱਥੇ ਮਤਲਬ ਮਹਾਰਾਜਾ ਰਣਜੀਤ ਸਿੰਘ ਵੱਲੋਂ ਹਰ ਇੱਕ ਧਰਮ ਦਾ ਸਤਿਕਾਰ ਕੀਤਾ ਜਾਂਦਾ ਸੀ ਇਹ ਇਹ ਬਿਲਕੁਲ ਸੱਚ ਹੈ ਜੀ ਰਾਜਾ ਸਾਹਿਬ ਹਰ ਧਰਮ ਦਾ ਸਤਿਕਾਰ ਕਰਦੇ ਸੀ ਭਾਵੇਂ ਉਹ ਹਿੰਦੂ ਹੋਵੇ ਭਾਵੇਂ ਉਹ ਮੁਸਲਮ ਹੋਵੇ ਭਾਵੇਂ ਉਹ ਸਿੱਖ ਹੋਵੇ ਉਹਨਾਂ ਨੇ ਕਦੀ ਮਸਜਿਦ ਢਾ ਕੇ ਮੰਦਿਰ ਨਹੀਂ ਸੀ ਬਣਾਇਆ ਕਦੇ ਮੰਦਿਰ ਢਾ ਕੇ ਮਸਜਿਦ ਨਹੀਂ ਸੀ ਬਣਾਈ ਜਾਂ ਮਸਜਿਦ ਢਾ ਕੇ ਕੋਈ ਗੁਰਦੁਆਰਾ ਨਹੀਂ ਸੀ ਬਣਾਇਆ ਅੱਜ ਕੱਲ ਤੇ ਰਾਜਨੀਤੀ ਦੇ ਵਿੱਚ ਸਭ ਕੁਝ ਹੋ ਰਿਹਾ ਕੋਈ ਮੰਦਿਰ ਢਾ ਕੇ ਮਸਜਿਦ ਬਣਾ ਦਿੰਦਾ ਕੋਈ ਮਸਜਿਦ ਢਾ ਕੇ ਮੰਦਿਰ ਬਣਾ ਦਿੰਦਾ ਸਾਡੇ ਰਾਜਾ ਸਾਹਿਬ ਦੇ ਰਾਜ ਵਿੱਚ ਮੰ ਕੋਈ ਮੰਦਿਰ ਢਾਇਆ ਨਹੀਂ ਗਿਆ ਕੋਈ ਮਸਜਿਦ ਬਣਾਈ ਗਈ ਹੋਗੀ ਮੁਸਲਮਾਨ ਭਾਈਚਾਰੇ ਲਈ ਪਰ ਮਸਜਿਦ ਢਾਈ ਨਹੀਂ ਗਈ ਇਤੋਂ ਤੱਕ ਪਤਾ ਲੱਗਿਆ ਸੀ ਕਿ ਮਹਾਰਾਜਾ ਰਣਜੀਤ ਸਿੰਘ ਨੇ ਕਈ ਮੰਦਿਰਾਂ ਨੂੰ ਸੋਨਾ ਦਿੱਤਾ ਜਾਂ ਲੋ ਸੋਨੇ ਦੇ ਛਤੜ ਚੜਾਏ ਜਾਣ ਸੋਨੇ ਦੇ ਟੱਲ ਬਣਵਾ ਕੇ ਦਿੱਤੇ ਗਏ ਸੋਨੇ ਦੇ ਦਰਵਾਜ਼ੇ ਬਣਾ ਕੇ ਦਿੱਤੇ ਗਏ ਇੱਕ ਇਧਰ ਆਪਣਾ ਫਰੋਜ ਫਰੋਜਪੁਰ ਦੇ ਫਰੀਦਕੋੜ ਇੱਕ ਜੇਲ੍ਹ ਦੇ ਵਿੱਚ ਦੱਸਦੇ ਵੀ ਉੱਤੇ ਸੰਤ ਪਿੰਡਰਾਂ ਵਾਲਿਆਂ ਨੇ ਵੀ ਇੱਕ ਮੰਦਿਰ ਜਿਹੜਾ ਵਾ ਜੇਲ੍ਹ ਦੇ ਅੰਦਰ ਬਣਵਾਇਆ ਸੀ ਉਹਦੀ ਵੀ ਉਸਾਰੀ ਵਾਸਤੇ ਉਹਨਾਂ ਨੇ ਫੰਡ ਦਿੱਤਾ ਸੀਗਾ ਇਹੋ ਜਿਹੀਆਂ ਚੀਜ਼ਾਂ ਕਾਫੀਆਂ ਜਿਹੜੀਆਂ ਸਾਡੇ ਸਿੱਖਾਂ ਦਾ ਕਰਤਾਰ ਹੀ ਇਸ ਤਰ੍ਹਾਂ ਦਾ ਹੈ ਕਿ ਅਸੀਂ ਮੰਦਿਰ ਬਣਾਉਣ ਵਾਲੇ ਆ ਯਾਰ ਅਸੀਂ ਮੰਦਿਰ ਢਾਉਣ ਵਾਲੇ ਨਹੀਂ ਤੇ ਉਹਨਾਂ ਦੇ ਰਾਜ ਦੀ ਨਿਸ਼ਾਨੀ ਹੈ ਅੱਜ ਲੋਕ ਨਸਵਸਤਕ ਹੁੰਦੇ ਨੇ ਕਿੱਦਾਂ ਦੇਖਦੇ ਹੋ ਜੀ ਪੰਜਾਬ ਦੇ ਵਿੱਚ ਕਈ ਅਜਿਹੀਆਂ ਜੜੀਆਂ ਜੜੀਆਂ ਜਿਹੜੀਆਂ ਤਸਵੀਰਾਂ ਦੇਖਣ ਨੂੰ ਮਿਲੀਆਂ ਇਹ ਪ੍ਰਾਚੀਨ ਜਿਹੜੀਆਂ ਚੀਜ਼ਾਂ ਬਣੀਆਂ ਪੁਰਾਤਨ ਸਮੇਂ ਤੋਂ ਬਣੀਆਂ ਤੇ ਕਿਤੇ ਨਾ ਕਿਤੇ ਸਰਕਾਰਾਂ ਵੱਲੋਂ ਹੁਣ ਇਹਦੀ ਦੇਖ ਕੀਤੀ ਜਾ ਰਹੀ ਹੈ ਤਾਂ ਪਿਛਲੇ ਲੰਬੇ ਸਮੇਂ ਤੋਂ ਜਿਹੜਾ ਇਹਦੀ ਦੇਖਣੀ ਸੀਗੀ ਆ ਹੁਣ ਜਿੱਦਾਂ ਕੰਜਰੀ ਵਾਲਾ ਪੁਲ ਜਿਹੜਾ ਆਪਾਂ ਦੇਖਦੇ ਆਂ ਤੇ ਇਹਦੇ ਵਿੱਚ ਕਈ ਚੀਜ਼ਾਂ ਜੜੀਆਂ ਜੜੀਆਂ ਨਸ਼ਟ ਕਰ ਦਿੱਤੀਆਂ ਗਈਆਂ ਪਰ ਕਈ ਚੀਜ਼ਾਂ ਤੇ ਬਹੁਤ ਜਿਆਦਾ ਤੇ ਕੀ ਕਹਣਾ ਕਿ ਚੋਣੇ ਹੋ ਤੁਸੀਂ ਨੂੰ ਮੈਸੇਜ ਦੇ ਦੇਖੋ ਦੇਖੋ ਜਿੱਤਰਾ ਹੁਣ ਕਹਿ ਲੀਆ ਆਪਾਂ ਜਿੱਤਾ ਇਹ ਰਾਜਾ ਸਾਹਿਬ ਦਾ ਇਹ ਨਿਸ਼ਾਨੀ ਅਦੁੱਤ ਨਿਸ਼ਾਨੀ ਜਿਹੜੀ ਅੱਜ ਵੀ 300 350 ਸਾਲ ਪੁਰਾਣੀ ਸੰਭੀ ਹੋਈ ਆ ਮੈਂ ਕਿੰਨਾ ਵਾਂ ਵੀ 1700 ਕਹਿ ਲੀਆ 1708 ਈਸਵੀ ਵਿੱਚ ਉਸ ਦਸਵੇਂ ਪਾਛੇ ਜਾਂਦੇ ਨੇ ਦੁਨੀਆ ਤੋਂ ਹਾਂਜੀ ਤੇ ਜਿਹੜਾ ਉਹ ਵਾਕਿਆ ਹੁੰਦਾ ਵਾ ਸਰਹੰਦ ਵਾਲਾ ਸਰਹੰਦ ਫਤਿਹ ਕੀਤੀ ਅਸੀਂ ਹਨਾ ਜਤੇ ਸਾਹਿਬ ਜਿਆਦੇ ਸ਼ਹੀਦ ਹੋਇਆ ਉਹਨਾਂ ਨੂੰ ਜੇ ਆਪਾਂ ਕਹਿ ਲਈਏ ਵੀ ਕੋਈ 400 ਸਾਲ ਦੇ 350 400 416 ਸਾਲ ਹੀ ਬਣਦਾ ਉਹ ਨਾ ਸਾਡੇ ਕੋਲ ਠੰਡਾ ਬੁਰਜ ਰਹਿ ਗਿਆ ਨਾ ਸਾਡੇ ਕੋਲ ਕੱਚੀ ਗੜੀ ਰਹਿ ਗਈ ਉਹ ਸੇਵਾ ਦੇ ਨਾਂ ਤੇ ਕਾਰ ਸੇਵਾ ਦੇ ਨਾਂ ਤੇ ਉਹ ਸਾਰਾ ਕੁਝ ਖਤਮ ਕਰ ਦਿੱਤਾ ਸਾਡੇ ਬੱਚਿਆਂ ਕੋਲ ਇਤਿਹਾਸ ਹੀ ਖੋ ਲਿਆ ਯਾਰ ਹਨਾ ਅਸੀਂ ਕਿਵੇਂ ਦੱਸਾਂਗੇ ਬੱਚਿਆਂ ਨੂੰ ਵੀ ਐਸ ਨੀਂ ਦੇ ਵਿੱਚ ਸਾਹਿਬ ਜਿਆਦੇ ਨੂੰ ਚੜਾਇਆ ਗਿਆ ਸੀ ਅੱਜ ਤਾਂ ਉੱਥੇ ਬੜਾ ਵੱਡਾ ਘਰਤੋਰਾ ਬਣਾ ਦਿੱਤਾ ਗਿਆ ਉਹਨੂੰ ਸੇਲ ਪੱਥਰ ਲਾ ਦਿੱਤੇ ਗਏ ਉਹ ਆਪਾਂ ਕੀ ਕਹਿ ਦਿੰਦੇ ਇਹਨੂੰ ਆਹੜਾ ਮਾਰਬਲ ਮਾਰਬਲ ਲਾ ਦਿੱਤਾ ਗਿਆ ਹੈ ਨਾ ਲਾ ਕੇ ਉਹ ਤੇ ਉਹਨੂੰ ਸਾਰਾ ਹੀ ਮਤਲਬ ਨਵੇਂ ਡਿਜ਼ਾਈਨ ਦੇ ਦਿੱਤਾ ਕਿ ਮੈਂ ਨਹੀਂ ਕਹਿੰਦਾ ਵੀ ਗੁਰੂ ਘਰ ਨਾ ਬਣਾਓ ਪਰ ਮੈਂ ਇਹ ਕਹਿੰਦਾ ਵੀ ਯਾਰ ਜਿਹੜਾ ਪੁਰਾਣਾ ਸਾਡਾ ਕਿਲਾ ਸੀਗਾ ਉਹ ਉਹ ਤੇ ਸਾਹਮਣੇ ਦੀ ਲੋੜ ਹੀ ਨਾ ਸਾਨੂੰ ਉਹ ਇੱਟਾ ਅੱਜ ਵੀ ਦੇਖਣ ਨੂੰ ਚਾਹੀਦੀਆਂ ਸੀ ਜਿਹਨਾਂ ਜਿੰਨਾਂ ਸੈਭਜਾਦਾਂ ਦਾ ਖੂਨ ਡੋਲਿਆਊਗਾ ਆ ਸਾਨੂੰ ਅੱਜ ਵੀ ਉਹ ਕੱਚੀ ਗੜੀ ਦੇ ਦਰਸ਼ਨ ਹੋਣੇ ਚਾਹੀਦੇ ਸੀ ਇੱਥੇ ਵੱਡੇ ਸੈਭਜਾਦਾਂ ਨੇ ਸ਼ਹਾਦਤ ਦਿੱਤੀ ਹੋਊਗੀ ਦਸਵੇਂ ਪਾਤਸ਼ਾਹ ਜਿਹੜੇ ਬੁਰਜ ਤੇ ਖੜ ਕੇ ਕਹਿੰਦੇ ਹੋਣਗੇ ਵੀ ਆਹ ਮੇਰਾ ਪੰਥ ਸਖਾਲਸਾ ਜਿਹੜਾ ਵਾ ਉਹ ਲੜ ਰਿਹਾ ਆ ਮੇਰਾ 10000 ਰਿਸੇਗਾ ਜਦੋਂ ਮੁਕਸਰ ਦੀ ਜੰਗ ਹੋਈ ਐ ਉਹ ਕਿੱਥੇ ਸਾਡੀਆਂ ਪੁਰਾਣੀ ਚੀਜ਼ਾਂ ਯਾਰ ਕਿਤੇ ਵੀ ਨਹੀਂ ਰਹਿ ਗਈਆਂ ਤੇ ਆ ਕੁਝ ਜੋ ਕੁਝ ਬਚਿਆ ਇਹਨੂੰ ਤੇ ਸੰਭਾਲਣਾ ਜ਼ਰੂਰੀ ਹੈ ਨਾ ਇਸ ਕਰਕੇ ਮੈਂ ਕਹਿੰਦਾ ਵੀ ਇਹ ਚੀਜ਼ਾਂ ਜਿਹੜੀਆਂ ਵਾ ਸੰਭਾਲਣੀਆਂ ਬਹੁਤ ਜ਼ਰੂਰੀ ਆ ਅੱਜ ਲੋਕ ਇੱਥੇ ਆਉਂਦੇ ਆ ਟੂਰਿਸਟ ਦੇ ਤੌਰ ਤੇ ਇਤਿਹਾਸ ਕਿਸੇ ਨੂੰ ਨਹੀਂ ਪਤਾ ਇੱਥੇ ਲੋਕ ਫੋਟੋ ਸੈਸ਼ਨ ਕਰਵਾ ਕੇ ਜਾਂਦੇ ਨੇ ਇੱਥੇ ਆਪਣਾ ਵੈਡਿੰਗ ਸਰਮਨੀ ਕੀ ਯੂਨਵਾਨ ਦੇ ਜਿਹੜਾ ਵਿਆਹ ਸ਼ਾਦੀਆਂ ਤੇ ਲੋਕ ਵਿਆਹ ਤੋਂ ਪਹਿਲਾਂ ਜਿਹੜੀਆਂ ਫੋਟੋਆਂ ਖਚਾਈਆਂ ਹੈ ਹਨਾ ਫੋਟੋ ਸ਼ੂਟ ਜਿਹੜਾ ਹੁੰਦਾ ਉਹ ਕਰਵਾ ਕੇ ਜਾਂਦੇ ਆ ਤੇ ਮੈਂ ਕਹਿੰਦਾ ਵੀ ਕੱਲਾ ਫੋਟੋ ਖਚਾਉਣ ਤੇ ਨਸੀਮਤ ਰਹੋ ਆਓ ਇਹਦੇ ਬਾਰੇ ਜਾਣੋ ਵੀ ਯਾਰੇ ਕੀ ਹੈ ਤੇ ਇਹ ਮਾਝੇ ਦੀ ਧਰਤੀ ਦੇ ਉੱਤੇ ਅੰਮ੍ਰਿਤਸਰ ạtari ਬਾਗਾ ਵੱਡ ਦੇ ਬਿਲਕੁਲ ਨਾਲ ਕੰਜਰੀ ਵਾਲਾ ਪੁਲ ਜਦੋਂ ਕਿਤੇ ਅੰਮ੍ਰਿਤਸਰ ਆਉਂਦੇ ਤੇ ਇੱਥੇ ਵੀ ਜ਼ਰੂਰ ਮਿਲ ਕੇ ਜਾਇਆ ਕਰੋ ਜਦੋਂ ਅਪਰੇਟ ਵੇਖਣ ਆਉਂਦੇ ਹੋ ਨਾ ਉਦੋਂ ਅਪਰੇਟ ਵੇਖਣ ਤੋਂ ਬਾਅਦ ਇੱਥੇ ਵੀ ਆਇਆ ਕਰੋ ਵੀ ਸਾਡੇ ਰਾਜਾ ਸਾਹਿਬ ਦਾ ਇਰਾਦਾ ਸੀ ਬਿਲਕੁਲ ਬਿਲਕੁਲ ਜੀ ਤਾਂ ਇਹ ਸਾਨੂੰ ਭਾਈ ਸਾਹਿਬ ਭਾਈ ਗੁਰਦਿਆਲ ਸਿੰਘ ਤਾਂ ਅੱਜ ਅੰਮ੍ਰਿਤਸਰ ਦੇ ạtari ਦੇ ਨੇੜੇਕ ਹੈ ਪੁਲ ਕੰਜਰੀ ਵਾਲਾ ਤਾਂ ਇੱਥੋਂ ਦੀ ਖੂਬਸੂਰਤੀ ਇੱਥੋਂ ਦੀ ਜਿਹੜਾ ਇਤਿਹਾਸ ਹੈ ਉਹ ਖੁਦ ਖੁਦ ਆਪਣੇ ਆਪ ਚ ਦਰਸਾਉਂਦਾ ਹੈ ਕਿ ਇਹ ਜਿਹੜਾ ਜਿਹੜਾ ਜਿੱਦਾਂ ਕਹਿ ਸਕਦੇ ਆ ਪ੍ਰਾਤਨ ਸਮੇਂ ਤੋਂ ਜਿਹੜੀ ਇਹ ਇਮਾਰਤ ਬਣੀ ਹੋਈ ਹੈ ਤਾਲ ਬਣਿਆ ਹੈ ਜਿਉਂ ਦਾ ਤਿਉਂ ਹੀ ਹੈ ਤਾਂ ਇਹਦਾ ਇਤਿਹਾਸ ਜਿਹੜਾ ਜਿਹੜਾ ਮਹਾਰਾਜਾ ਰਣਜੀਤ ਸਿੰਘ ਤੇ ਜਿਹੜਾ ਮੋਹਰਾਂ ਨਿਤਕਾਤੀ ਉਹਦੇ ਨਾਲ ਵੀ ਜੋੜਿਆ ਜਾਂਦਾ ਤਾਂ ਹੋਰ ਵੀ ਕਈ ਤਰੀਕੇ ਦੇ ਨਾਲ ਇਸ ਨੂੰ ਜੋੜਿਆ ਜਾਂਦਾ ਤਾਂ ਸਾਡਾ ਮਕਸਦ ਇਹੀ ਹੁੰਦਾ ਹੈ ਪ੍ਰਾਤਨ ਸਮੇਂ ਦੀਆਂ ਜੜੀਆਂ ਜੜੀਆਂ ਇਮਾਰਤਾਂ ਬਣੀਆਂ ਨੇ ਉਹ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਤੁਹਾਨੂੰ ਇੱਕ ਨਜ਼ਰ ਤੁਹਾਡੀ ਉਹਨਾਂ ਤੀਜਾਂ ਦੇ ਪਾਣੀ ਤਾਂ ਅੱਜ ਕੰਜਰੀ ਵਾਲੇ ਪੋਲ ਤੇ ਖੜੇ ਆ ਤਾਂ ਉੱਥੇ ਵੀ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਖੂਬਸੂਰਤੀ ਜਿਹੜੀ ਦਿਖਦੀ ਹੈ ਇਸ ਜਿਹੜੇ ਪੋਲ ਦੀ ਇਸ ਕੰਜਰੀ ਵਾਲਾ ਪੋਲ ਬਣਿਆ ਆ ਉੱਥੇ ਜਿਹੜੇ ਤਾਲ ਹੈ ਮਹਾਰਾਜ ਰਣਜੀਤ ਸਿੰਘ ਸਮੇਂ ਦਾ ਤਾਂ ਉਸ ਸਮੇਂ ਜਿਹੜਾ ਇੱਥੇ ਜਿਹੜਾ ਜਿਹੜਾ ਕਹਿ ਸਕਦੇ ਆ ਕਿ ਵਪਾਰ ਦਾ ਹੱਬ ਸੀ ਵੱਡੇ ਹੱਬ ਸੀ ਤਾਂ ਸਾਰੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਤਾਂ ਦੇਖਦੇ ਰਹੋ ਸਾਡਾ ਪੰਜਾਬ ਕੈਨੇਡਾ ਟੀਵੀ ਤੇ ਚੈਨਲ ਤੇ ਚੱਲ ਰਹੀ ਵੀਡੀਓ ਨੂੰ ਸ਼ੇਅਰ ਕਰੋ ਲਾਈਕ ਕਰੋ ਤੇ ਕਮੈਂਟ ਜਰੂਰ ਕਰੋ ਉੱਤੇ ਤੇ ਫੋਲੋ ਕਰੋ ਪੇਜ ਨੂੰ ਤੇ ਤਾਂ ਇਹੋ ਜਿਹੀਆਂ ਜੜੀਆਂ ਪ੍ਰਾਤਨ ਜੜੀਆਂ ਹਿਸਟਰੀ ਤੇ ਵਿੱਚ ਜੜੀਆਂ ਬਣੀਆਂ ਹੋਈਆਂ ਪ੍ਰਾਤਨ ਜੜੀਆਂ ਇਮਾਰਤਾਂ ਐ ਜਾਂ ਸਾਡੇ ਇਤਿਹਾਸ ਨੂੰ ਦੁਬਾਰਾ ਜੜੀਆਂ ਦਰਸਾਉਂਦੀਆਂ ਨੇ ਉਹ ਸਾਰੀਆਂ ਵੀਡੀਓ ਤੁਹਾਡੇ ਨਾਲ ਸਾਂਝੀਆਂ ਕਰ ਸਕੀ